ਤੁਹਾਡੇ ਪਿੰਡਾਂ ਦੇ ਵਿੱਚ ਜਿਹੜੀ ਗੱਲ ਉੱਡੀ ਆ ਇਹ ਤੇਂਦੂਆ ਆਉਣ ਦੀ, ਇਹ ਕਿੰਨੀ ਕੁ ਸੱਚੀ ਹੈ?
100% ਸਹੀ ਹੈ।
ਕਿਸੇ ਨੇ ਦੇਖਿਆ ਵੀ ਆ ਤੇ ਬਸ ਇਕੱਲੀ ਗੱਲ ਹੀ ਉੱਡੀ ਜਾਂਦੀ ਹੈ ਤੱਕ?
ਪਹਿਲਾਂ ਤਾਂ ਅੱਜ ਤੱਕ ਦੇਖਿਆ ਨਹੀਂ ਸੀ ਕਿਸੇ ਨੇ, ਪਰ ਹੁਣ ਇਹਦੀ ਵੀਡੀਓ ਆ ਗਈ ਇਹਦੀ।
ਤੂੰ ਸ਼ੁਰੂ ਹੀ ਦੱਸਦਾ ਸੀ ਵੀ ਲੋਕਾਂ ਨੂੰ ਤਾਂ ਲੱਗਦੀ ਹੈ ਚੌੜ।
ਬਿਲਕੁਲ ਬਈ, ਲੋਕਾਂ ਨੂੰ ਪਹਿਲੀ ਗੱਲ ਤਾਂ ਲੋਕ ਸਾਡੇ ਘਰੇ ਬਾਹਲਾ ਨਹੀਂ, ਘੱਟੋ 1000 ਬੰਦਾ ਆਇਆ ਹੋਊਗਾ ਵੀ ਬਾਈ ਤੂੰ ਦੇਖਿਆ ਕਹਿ ਸੀ ਯਾਰ, ਕਿਸੇ ਨੂੰ ਬਾਈ ਦੇ ਪੁੱਛਣੇ ਹਾਲ ਚਾਲ ਵੀ ਬੰਦਾ ਨੇ ਕਿਵੇਂ ਸੱਟੋਂ ਬਚਿਆ ਜਾਂ ਜ਼ਖਮ ਕਿੰਨੇ ਕੁ ਉਹਦੇ, ਬਾਈ ਤੂੰ ਦੇਖਿਆ ਸੀਗਾ, ਹਰੇਕ ਇਹ ਪੁੱਛਦਾ ਸੀ ਆ ਕੇ।
ਅੱਛਾ
ਪਰ ਹੁਣ ਵੀਡੀਓ ਆਉਣ ਲੱਗੀ, ਹੁਣ ਨਹੀਂ ਪੁੱਛਦੇ ਵੀ।
ਅੱਛਾ।
ਹੁਣ ਤਾਂ ਮੰਨ ਲਓ ਰਾਤ ਨੂੰ ਲੋਕੀ ਘਰੋਂ ਨਿਕਲਦੇ ਨਹੀਂ, ਪਾਣੀ ਪੂਣੀ ਲਾਉਣੇ ਪਈ ਆ ਤੇ ਪੰਜ ਚਾਰ ਬੰਦੇ ਜਾਓ ਵੱਢ ਕੇ ਆ ਜਾਓ ਘਰੇ ਆਪਦੇ।
ਇਹ ਬਾਈ ਤਿੰਨ ਚਾਰ ਬੰਦੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਘਾਇਲ ਕੀਤੇ ਆ, ਕਿੰਨੇ ਦਿਨਾਂ 'ਚ ਕੀਤੇ ਆ ਸਾਰੇ?
ਇੱਕੋ ਦਿਨ ਉਹ ਰਾਤ ਨੂੰ 2:30 ਵਜੇ ਕੀਤੇ, ਸਵੇਰੇ 4 ਵਜੇ ਕੀਤਾ। ਹਾਂ, ਜੇ ਪਾਸੇ ਪਾਸੇ ਹੱਡ ਬੀਤੀ ਕਹਿੰਦਾ ਹੋਈ ਤਾਂ ਪਤਾ ਨਹੀਂ ਆਪਾਂ ਨੂੰ, ਸਾਡੇ ਨਾਲ ਪਹਿਲੀ ਵਾਰ ਹੱਡ ਬੀਤੀ।
ਹੁਣ ਤੁਹਾਡੇ ਕਿਹੜੇ ਕਿਹੜੇ ਪਿੰਡਾਂ 'ਚ ਫਿਰਦਾ ਇਹ? ਮੰਨ ਲਾ ਪਿੱਸੀਆਣਾ,
ਕਿਲੀ ਪਿੱਸੀ ਆਣਾ, ਕਿਲੀ ਪਿੱਸੀ ਆਣਾ।
ਕਿਲੀ ਦੇ ਪਿੱਸੀਆਣਾ ਆ ਹਵਾਈ ਅੱਡੇ ਦੇ ਨਾਲ ਨਾਲ।
ਹਾਂਜੀ ਹਾਂ,
ਤੇ ਅੱਜ ਫਿਰ ਜੰਗਲੀ ਵਿਭਾਗ ਦੀਆਂ ਟੀਮਾਂ ਆ ਗਈਆਂ ਬਾਈ
ਟੀਮ ਤਾਂ ਉਦੋਂ ਹੀ ਫਿਰਦੀ ਇੱਥੇ।
ਤੋਂ ਲੈ ਕੇ ਤੁਰੇ ਫਿਰਦੇ,
ਤੁਹਾਡੇ ਫਿਰ ਪਿੰਡ ਦੇ ਵਿੱਚ? ਮੰਨ ਲਾ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਬਾਈ,
ਰਾਤ ਨੂੰ ਬਾਈ ਜੀ ਕੋਈ ਬਾਹਰ ਨਹੀਂ ਨਿਕਲਦਾਗਾ ਰਾਤ ਨੂੰ,
ਪੂਰਾ ਹੀ ਡਰ ਦਾ ਮਾਹੌਲ।
ਰਾਤ ਨੂੰ ਕੋਈ ਨਹੀਂ ਬਾਹਰ ਨਿਕਲਦਾ ਹੈ।
ਨਹੀਂ, ਇਨਫੈਕਟ ਜਿਵੇਂ ਪਹਿਲਾਂ ਹੁੰਦਾ ਸੀਗਾ ਵੀ ਆਪਣੇ ਜਿਹੜੇ ਮੁੰਡੇ ਹੈਗੇ ਆ ਇਕੱਠੇ ਹੋ ਕੇ ਖੜ ਜਾਂਦੇ ਸੀਗੇ, ਉਹ ਬੰਦ ਹੋ ਚੁੱਕਿਆ ਹੁਣ।
ਬਹੁਤ
ਤੇ ਜਿਹੜੇ ਅਵਾਰਾ ਕੁੱਤੇ ਸੀ ਉਹ ਵੀ ਨਹੀਂ ਰਾਤ ਨੂੰ ਹੁਣ ਨਿਕਲਦੇ ਹੈਗੇ। ਮਤਲਬ ਸਾਰਾ ਕੁਛ ਹੀ ਇੱਕ ਤਰ੍ਹਾਂ ਦਾ ਲੋਕਡਾਊਨ ਹੀ ਲੱਗਿਆ ਹੋਇਆ ਸਾਡੇ ਪਿੰਡ।
ਤੇ ਤੜਕੇ ਜਿਹੜੀਆਂ ਬੀਬੀਆਂ ਸਿੱਧੀਆਂ ਉੱਠ ਕੇ ਰੂੜੀ ਤੇ ਗੋਹਾ ਮੰਨ ਲਾ ਬੱਠਲ ਸੁੱਟਣ ਜਾਂਦੀਆਂ ਸੀ ਗੋਹੇ ਦਾ।
ਉਹ ਸਦਿਆਂ ਵਾਲਾ ਜਿਹੜਾ ਵਰਕਾ ਹੀ ਪਾਟ ਗਿਆ ਸਾਰਿਆਂ ਦਾ ਹੁਣ।
ਅੱਛਾ
ਹੁਣ ਤਾਂ ਮਤਲਬ ਜਿਹੜੀ ਸਦਿਆਂ ਸਾਰਿਆਂ ਦੀ ਹੁੰਦੀ 6 ਵਜੇ ਤੋਂ ਬਾਅਦ ਹੈ।
ਅੱਛਾ, ਦਿਨ ਚੜ੍ਹਦਾ ਤੇ ਫੇਰ ਜਿਹੜਾ ਹੈਗਾ ਚੱਲਦਾ ਹੈ।
ਹਾਂ, ਫੇਰ ਹੀ ਚੱਲਦਾ ਕੰਮ, ਉਦੋਂ ਪਹਿਲਾਂ ਕੋਈ ਨਹੀਂ ਉੱਠਦਾ ਨਾ।
ਤੇ ਗੁਰੂ ਘਰ ਫਿਰ ਸਵੇਰੇ ਮੱਥਾ ਟੇਕਣ ਵਾਲਾ
ਬਾ ਇਕੱਲਾ ਪਾਠੀ ਹੀ ਪ੍ਰਕਾਸ਼ ਕਰ ਰਿਹਾ ਮੇਰੇ ਹਿਸਾਬ ਨਾਲ ਤਾਂ ਹੁਣ, ਕਿਉਂਕਿ ਜਿਹੜੇ ਮੱਥੇ ਟੇਕਣ ਵਾਲੇ ਵੀ ਉਹ ਵੀ ਲੇਟ ਹੀ ਜਾ ਰਹੇ ਆ ਹੁਣ ਤਾਂ।
ਲੇਟ ਹੀ ਜਾ ਰਿਹਾ, ਦਿਸਿਆ ਕਿਸੇ ਨੂੰ ਨਹੀਂ ਮੱਲਾ ਉਹ ਜਿਨ੍ਹਾਂ ਦੇ ਹਮਲੇ ਤੋਂ ਬਿਨਾਂ ਮੈਂ ਕਹਿਣਾ।
ਨਹੀਂ, ਮੈਂ ਦਿਸਿਆ ਤਾਂ ਹੁਣ ਐ ਹਾਂ, ਨੇਰੇ 'ਚ ਕੀ ਦਿਸਣਾ ਹੈਗਾ ਬਾਅਦ ਜੀ ਸੀਸੀਟੀਵੀ ਫੁਟੇਜ, ਸੀਸੀਟੀਵੀ ਦੇ ਵਿੱਚ ਜਿਹੜੇ ਮਾੜਾ ਮੋਟਾ ਕੈਪਚਰ ਹੋਇਆ ਬਸ ਉਹੀ ਹੈ, ਉਹ ਅੱਖਾਂ ਦੇ ਸਾਹਮਣੇ ਕਿਸੇ ਦੇ ਵੀ ਨਹੀਂ ਆਇਆ ਹਜੇ ਉਹ।
ਹਮਲੇ 4-5 ਹਮਲੇ ਕਰ ਗਿਆ ਇੱਥੇ।
ਬਾਈ ਯਾਰ ਤੁਹਾਡੇ ਪਿੰਡਾਂ ਦੇ ਵਿੱਚ ਜਿਹੜੀ ਗੱਲ ਉੱਡੀ ਆ ਇਹ ਤੇਂਦੂਆ ਆਉਣ ਦੀ, ਇਹ ਕਿੰਨੀ ਕੁ ਸੱਚੀ ਹੈ?
100% ਸਹੀ ਹੈ ਜੀ।
ਕਿਸੇ ਨੇ ਦੇਖਿਆ ਵੀ ਆ ਤੇ ਬਸ ਇਕੱਲੀ ਗੱਲ ਹੀ ਉੱਡੀ ਜਾਂਦੀ ਹਜੇ ਤੱਕ?
ਪਹਿਲਾਂ ਤਾਂ ਅੱਜ ਤੱਕ ਦੇਖਿਆ ਨਹੀਂ ਸੀ ਕਿਸੇ ਨੇ, ਪਰ ਹੁਣ ਇਹਦੀ ਵੀਡੀਓ ਆ ਗਈ ਇਹਦੀ।
ਅੱਛਾ
ਪਹਿਲਾਂ ਜਿਨ੍ਹਾਂ ਨੂੰ ਚਾਰਾਂ ਪੰਜਾਂ ਨੂੰ ਵੱਢ ਗਿਆ, ਹਰੇਕ ਕਹਿੰਦਾ ਵੀ ਲਾਲ ਕੁੱਤੇ ਵਰਗਾ ਹੈ, ਕਿਸੇ ਨੇ ਦੇਖਿਆ ਨਹੀਂ ਸੀਗਾ।
ਅੱਛਾ। ਬਾਈ ਚਾਰ ਪੰਜ ਤੁਹਾਡੇ ਪਿੰਡ 'ਚ ਕਿੰਨਿਆਂ ਨੂੰ ਵੱਢ ਗਿਆ?
ਸਾਡੇ ਤਿੰਨਾਂ ਨੂੰ ਵੱਢ ਗਏ ਜੀ।
ਅੱਛਾ, ਤੁਹਾਡੇ ਪਿੰਡ ਦੇ ਬਾਅਦ ਪਿਆ ਹੋਇਆ ਹੈ। ਨਹੀਂ ਮਾਸ ਮੂਸ ਤਾਂ ਨਹੀਂ ਮਿੱਠਾ ਤੁਹਾਡੇ ਪਿੰਡ ਦੇ ਲੋਕਾਂ ਦਾ?
ਹਾਂਜੀ, ਸਾਢੇ ਤਿੰਨਾਂ ਨੂੰ। ਦੇਖੋ ਮਿੱਠਾ ਜਾਂ ਕੀ ਗੱਲ ਆ ਉਹਨੂੰ, ਜਾਂ ਐਂ ਵੀ ਲੋਕ ਚੰਗੇ ਲੱਗਦੇ ਆ ਕੋਈ ਚੰਗੀ ਕਰਕੇ।
ਨਹੀਂ, ਇੱਕ ਜਿਹੜਾ ਹੈਗਾ ਤੇਂਦੂਆ ਕਹਿੰਦੇ ਆ ਇਹਨੂੰ, ਵੀ ਲੈਪਰਡ ਆ, ਤੇ ਹਜੇ ਤੱਕ ਪਛਾਣ ਹੀ ਨਹੀਂ ਹੋ ਸਕੀ ਵੀ ਕਿਹੜਾ ਜਾਨਵਰ ਆ ਇਹ।
ਨਹੀਂ, ਪਛਾਣ ਅਣਪਛਾਤਾ ਹੀ ਹੈ।
ਪਛਾਣ ਤਾਂ ਜੰਗਲੀ ਜਾਨਵਰ ਹੈ ਇਹ, ਪਰ ਪਹਿਲਾਂ ਕਿਸੇ ਪਛਾਣ ਨਹੀਂ, ਹੁਣ ਮੰਨ ਲਓ ਵੀਡੀਓ 'ਚ ਵਾਇਰਲ ਹੋ ਗਿਆ, ਮੰਨ ਲਓ ਕੈਮਰਾ 'ਚ ਆ ਗਿਆ ਇਹ।
ਅੱਛਾ,
ਹਾਂ ਹਾਂ, ਲੈਪੜ ਵਰਗਾ ਲੱਗਦਾ, ਕੁੱਤੇ ਨਾਲ ਵੱਡਾ ਹੈ, ਕੁੱਤੇ ਨਾਲ ਵੱਡਾ ਹੈ।
ਜਿਵੇਂ ਪਿੱਛੇ ਨਾਲ ਹਵਾਈ ਅੱਡੇ ਦੇ ਕੈਮਰਿਆਂ ਦੇ ਵਿੱਚ ਉਹ ਲੈਪਰਡ ਵਰਗਾ ਲੱਗਦਾ, ਕੁੱਤੇ ਨਾਲੋਂ ਵੱਡਾ। ਤੇ ਬੰਦੇ ਤੇ ਹਮਲਾ, ਗੱਲਬਾਤ ਹੋਈ ਫਿਰ ਤਿੰਨਾਂ ਚਾਰਾਂ ਨਾਲ ਵੀ ਕਿੱਦਾਂ ਹਮਲਾ ਕਰਦਾ ਉਹ? ਇੱਕ ਕੁੱਤਾ ਜਿਵੇਂ ਹੁੰਦਾ, ਕੁੱਤਾ ਪਿੱਛੋਂ ਪਰ ਕਰਦਾ, ਸ਼ੇਰ ਅੱਗਿਓਂ ਕਰਦਾ, ਕੁੱਤੇ ਦੇ ਡਲਾ ਮਾਰ ਕੇ ਡਲੇ ਵੱਲ ਭੱਜਦਾ, ਸ਼ੇਰ ਬੰਦੇ ਵੱਲ ਭੱਜਦਾ ਜਿਹੜਾ ਮਾਰਨ ਵਾਲੇ ਵੱਲ?
ਸਾਡੇ ਬ੍ਰਦਰ ਦੇ ਸਾਹਮਣੇ ਕੀਤੇ ਜਾਵਾਂ, ਮੱਥੇ ਤੇ ਵੱਜਿਆ ਜਾਵਾਂਗੇ।
ਸਿੱਧਾ ਹੈ ਹਿੱਕ 'ਚ ਵੱਜਦਾ।
ਸਿੱਧਾ ਮੱਥੇ 'ਚ ਜਾਵਾਂ, ਹਿੱਕ 'ਚ ਵੱਜਿਆ।
ਲੈ ਵੀ ਪਿੰਡ ਵਾਲਿਓ, ਵੈਸੇ ਮੇਰਾ ਪਿੰਡ ਵੀ ਇੱਧਰ ਨੇੜੇ ਤੇੜੇ ਹੀ ਆ, ਸਾਡੇ ਪਿੰਡ ਵਾਲੇ ਗਰੁੱਪਾਂ 'ਚ ਤੜਕੇ ਹੱਥ ਨੇ ਫਿਕਰ ਕਰਦੇ, ਮੈਂ ਆਖਿਆ ਕਿਤੇ ਝੂਠ ਮਾਰਦੇ ਆ, ਤੇ ਫਿਰ ਅੱਜ ਆਪਾਂ ਭਿੱਸੀਆਂ ਨੇ ਇਹ ਕਹਿੰਦੇ ਵੀ ਹੈਗਾ ਇੱਥੇ ਹੈਂ।
ਬਿਲਕੁਲ 100% ਹੈ, ਬਿਲਕੁਲ ਹੈਗਾ।
ਅੱਛਾ, ਜਿਵੇਂ ਤੂੰ ਸ਼ੁਰੂ ਹੀ ਦੱਸਦਾ ਸੀ ਵੀ ਲੋਕਾਂ ਨੂੰ ਤਾਂ ਲੱਗਦੀ ਹੈ ਚੌੜ।
ਹਾਂਜੀ ਬਿਲਕੁਲ ਬਈ, ਲੋਕਾਂ ਨੂੰ ਪਹਿਲੀ ਗੱਲ ਤਾਂ ਲੋਕ ਸਾਡੇ ਘਰੇ ਬੜਾ ਨਹੀਂ ਘੱਟੋ 1000 ਬੰਦਾ ਆਇਆ ਹੋਊਗਾ ਵੀ ਬਾਈ ਤੂੰ ਦੇਖਿਆ ਕਹਿ ਸੀ ਯਾਰ, ਕਿਸੇ ਨੂੰ ਬਾਈ ਦੇ ਪੁੱਛਣੇ ਹਾਲ ਚਾਲ ਵੀ ਬੰਦਾ ਨੇ ਕਿਵੇਂ ਸੱਟੋਂ ਬਚਿਆ ਜਾਂ ਜ਼ਖਮ ਕਿੰਨੇ ਕੋਦੇ, ਬਾਈ ਤੂੰ ਦੇਖਿਆ ਸੀਗਾ, ਹਰੇਕ ਹੀ ਪੁੱਛਦਾ ਸੀ ਆ ਕੇ।
ਅੱਛਾ, ਹਾਂ, ਅੱਛਾ
ਪਰ ਹੁਣ ਵੀਡੀਓ ਆਉਣ ਲੱਗੀ, ਹੁਣ ਨਹੀਂ ਪੁੱਛਦੇ ਵੀ। ਹੁਣ ਤਾਂ ਮੰਨ ਲਓ ਰਾਤ ਨੂੰ ਲੋਕੀ ਘਰੋਂ ਨਿਕਲਦੇ ਨਹੀਂ, ਪਾਣੀ ਪੂਣੀ ਲਾਉਣੇ ਪਈ ਆ ਤੇ ਪੰਜ ਚਾਰ ਬੰਦੇ ਜਾਓ ਵੱਢ ਕੇ ਆ ਜਾਓ ਘਰੇ ਆਪਦੇ।
ਅੱਛਾ ਯਾਰ, ਮੰਨ ਲਓ ਇੱਕ ਜੰਗਲੀ ਜਾਨਵਰ ਨੇ ਦੇਖ ਲਓ ਬਈ ਸਾਰੇ ਪਿੰਡ ਨੂੰ, ਕਈ ਪਿੰਡਾਂ ਨੂੰ ਵਕਤ ਪਾ ਰੱਖਿਆ, ਤੇ ਸਾਡੇ ਬਜ਼ੁਰਗਾਂ ਨੇ ਦੇਖ ਲਓ ਉਹ ਟਾਈਮਾਂ 'ਚ ਕਿਵੇਂ ਕਿੰਨੀਆਂ ਔਖੀਆਂ ਹੋ ਕੇ ਪੈਲੀਆਂ ਬਣਾਈਆਂ ਹੋਣਗੀਆਂ ਜਦੋਂ ਸਾਰੇ ਪਾਸੇ ਜੰਗਲੀ ਜਾਨਵਰ ਹੀ ਤੁਰੇ ਫਿਰਦੇ ਹੁੰਦੇ ਆ, ਹਨਾ?
ਹੁਣ ਰਾਤ ਨੂੰ ਨਹੀਂ ਪਾਣੀ ਲਾਉਣ ਜਾਂਦਾ ਬਾਹਰ ਕੋਈ। ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਨਾ। ਤੇ ਬਾਈ ਫਿਰ ਮੰਨ ਲਓ ਜਿਹੜਾ ਬਾਪੂ ਜਿਹੜੇ ਹੈਗੇ, ਵੈਸੇ ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿੰਦੇ ਦਿਸਿਆ ਤੇ ਬਸ ਕਹਿੰਦਾ ਵੀ ਅੰਨਾ ਹੀ ਹੋ ਗਿਆ ਜਦੋਂ ਸਰ 'ਚ ਵੱਜਿਆ ਕੇ
ਨਹੀਂ ਬਸ ਉਹਨੂੰ ਤਾਂ ਲੱਗਾ ਵੀ ਇਹ ਕੁੱਤਾ ਬੈਠਾ ਹੈ।
ਕੁੱਤਾ ਬੈਠਾ। ਪਾਣੀ ਲਾਉਣ ਗਏ ਸੀਗੇ
ਹਾਂਜੀ ਨਹੀਂ ਸਵੇਰੇ 4 ਦਾ ਟਾਈਮ ਆ, ਉਹਦੇ ਬੇਟੇ ਨੇ ਗੁਰੂ ਘਰ ਜਾਣਾ ਸੀਗਾ ਤੇ ਉਹ ਗ੍ਰੰਥੀ ਹੈ ਨਹੀਂ ਗੁਰੂ ਘਰ ਦੋ, ਕਹਿੰਦੇ ਪ੍ਰਕਾਸ਼ ਤੂੰ ਕਰ ਦੇ ਮਹਾਰਾਜ ਦਾ ਕੇ।
ਜੀ? ਅੱਛਾ,
ਉਹ ਨਹਾ ਕੇ ਉਹਨੇ ਮੋਟਰਸਾਈਕਲ ਸਟਾਰਟ ਕਰਤਾ, ਉਹਦਾ ਸਿਰ ਤੇ ਪੱਗ ਬੰਨ੍ਹਣ ਜਾ ਵੜਿਆ ਤੇ ਉਹਨੂੰ ਐ ਵੀ ਚੱਲ ਮੈਂ ਬਾਹਰ ਖੋਲ ਦਿਆਂ ਵੀ ਉਹ ਚਲੋ ਨਹੁੰ ਕਿੱਧਰ ਬਾਹਰ ਖੋਲੂਗੀ ਤੇ ਕਿੱਧਰ ਬੰਦ ਕਰੂਗੀ।
ਹਾਂ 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 ਜੀ।
ਉਹ ਨਾ ਤਾਂ ਉਹਨੇ ਟਾਰਚ ਚੱਕੀ, ਨਾ ਉਹਨੇ ਡੰਡਾ ਚੱਕਾ ਕੋਈ, ਜਾ ਕੇ ਬਾਹਰ ਖੋਲ੍ਹਿਆ, ਬਾਹਰ ਖੋਲ੍ਹੇ ਕੁੱਤਾ ਛੋਟਾ ਉਹ ਪੁੱਠਾ ਮੁੜ ਗਿਆ ਤੇ ਉਹ ਬਾਹਰ ਕੱਢਿਆ ਕਦਮ ਉਹਨੇ ਬਸ ਕਦਮ ਬਾਹਰ ਕੱਢਣ ਦਾ ਹਮਲਾ ਕਰਤਾ ਉਹਨੇ।
ਅੱਛਾ, ਬਾਹਰ ਹੀ ਬੈਠਾ ਸੀਗਾ, ਬਾਹਰ ਕੇ ਪਿੰਡ ਦੀ ਪੜਤਾਲ ਕਰਦਾ ਮੈਂ ਬਾਈ।
ਹਾਂ ਬਾਹਰ ਬੈਠਾ ਸੀਗਾ। ਹਾਂ ਉਹਨੇ ਜੰਪ ਕਿੱਡੀ ਘੱਟੋ ਘੱਟ ਜੰਪ ਕੀਤਾ 10-12 ਫੁੱਟ ਲੰਮਾ ਕੀਤਾ ਜੰਪ ਉਹਨੇ
ਅੱਛਾ ਹਾਂਜੀ, ਇਹ ਬਾਈ ਤਿੰਨ ਚਾਰ ਬੰਦੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਘਾਇਲ ਕੀਤੇ ਆ, ਕਿੰਨੇ ਦਿਨਾਂ 'ਚ ਕੀਤੇ ਆ ਸਾਰੇ?
ਇੱਕੋ ਦਿਨ। ਉਹ ਰਾਤ ਨੂੰ 2:30 ਵਜੇ ਕੀਤੇ, ਸਵੇਰੇ 4 ਵਜੇ ਕੀਤਾ।
ਤੇ ਮੰਨ ਲਓ ਜਦੋਂ ਢਾਈ ਰਾਤ, ਅੱਛਾ ਰਾਤ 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 ਦੀਆਂ ਹੀ ਖਬਰਾਂ ਸਾਰੀਆਂ।
ਸਾਰੀਆਂ ਰਾਤ ਦੀਆਂ ਖਬਰਾਂ, ਜਿੱਥੇ ਖਬਰ ਸਾਰੀ ਰਾਤ ਦੀ ਹੈ। ਮੈਂ ਭਗਵਾਨੇ ਉਹ ਵੀ ਰਾਤ ਦੀ ਸਾਢੇ ਮੰਨ ਲਓ 11 ਵਜੇ ਦੀ ਹੈ।
ਹਾਂ,
ਦੂਜੇ ਦਿਨ ਸਾਹਿਬ ਚੰਦ ਦਾ ਮੰਨ ਲਓ ਉਹ 3:30 ਵਜੇ ਦੀ ਹੈ।
ਅੱਛਾ, ਮਤਲਬ ਭਾਈ ਇਹ ਇੱਕ ਗੱਲ ਹੈਗੀ ਆ ਵੀ ਜਿਹੜਾ ਹੈਗਾ ਮੈਂ ਸੁਣਿਆ ਸੀਗਾ ਕਿਸੇ ਕੋਲੋਂ ਵੀ ਜਿਹੜਾ ਉੱਲੂ ਰਾਤ ਨੂੰ ਹਮਲਾ ਕਰਦਾ, ਵੀ ਸ਼ੇਰ ਵੀ ਜਿਹੜਾ ਸ਼ਿਕਾਰ ਰਾਤ ਨੂੰ ਹੀ ਕਰਦਾ।
ਹਰੇਕ ਰਾਤ ਦੀ ਹੈ,
ਸੋ ਜ਼ਿਆਦਾਤਰ ਜੰਗਲੀ ਜਾਨਵਰ ਆ ਜਿਹੜੇ ਖੂੰਖਾਰ ਜਾਨਵਰ ਹੁੰਦੇ ਆ, ਉਹ ਰਾਤ ਨੂੰ ਹੁੰਦੇ ਆ।
ਰਾਤ ਨੂੰ ਕਰਦਾ ਬਾਈ ਜੀ।
ਸੋ ਮਾੜਾ ਧਿਆਨ ਨਾਲ ਆਇਆ ਕਰੋ। ਆਹ ਬੰਦੇ ਦਾ ਆ ਜਾ ਉਰੇ ਯਾਰ, ਮੇਰੀ ਗੱਲ ਸੁਣ ਛੱਡਿਆ। ਇਹ ਬਾਈ ਪੱਠੇ ਪਾਉਂਦਾ ਛੜਾਇਆ, ਕਹਿੰਦਾ ਯਾਰ ਸਾਡੇ ਕਹਿੰਦਾ ਪਿੰਡ ਦੇ ਵਿੱਚ ਨਾ ਹੁਣ ਮਿੰਟ ਮਿੰਟ ਬਾਅਦ ਪੱਤਰਕਾਰ ਆਉਂਦੇ ਆ। ਤੇ ਹੁਣ ਤੂੰ ਨੌਜਵਾਨਾਂ ਤੈਨੂੰ ਕਿੱਦਾਂ ਮੰਨ ਲੈ ਤੈਨੂੰ, ਕਿਉਂਕਿ ਸੋਸ਼ਲ ਮੀਡੀਆ ਜ਼ਿਆਦਾ ਚਲਾਉਣਾ, ਬਾਈ ਵਰਗੇ ਚੱਲ ਕੰਮ ਧੰਦੇ ਹੁੰਦੇ ਆ, ਜਿਵੇਂ ਜਿਹੜੀਆਂ ਗਰੁੱਪਾਂ ਦੇ ਵਿੱਚ ਕਿੱਦਾਂ ਦੀਆਂ ਖਬਰਾਂ ਚੱਲਦੀਆਂ ਤੇ ਰੀਅਲ ਕਿੱਦਾਂ ਦੇ ਇਹ?
ਗਰੁੱਪਾਂ ਦੇ ਵਿੱਚ ਤਾਂ ਊਈਂ ਵੈਸੇ ਹੀ ਹਾਈਪ ਕਰ ਛੱਡੀ ਹੈ ਵੀ ਕੋਈ ਕਦੇ ਕੀ ਆ ਗਿਆ, ਕਦੇ ਕੀ ਆ ਗਿਆ, ਪਰ ਵੀ ਪਤਾ ਅਸਲ ਤਾਂ ਉਹਨਾਂ ਨੂੰ ਹੀ ਹੈ ਜਿਨ੍ਹਾਂ 'ਤੇ ਬੀਤੀ ਹੈਗੀ ਆ। ਜਿਵੇਂ ਜਾਂ ਤਾਂ ਸਾਡੇ 'ਤੇ ਤਾਇਆ ਜੀ 'ਤੇ ਅਟੈਕ ਹੋ ਗਿਆ ਜਾਂ ਜਿਹੜੇ ਦੂਜੇ ਹੋਰ ਬੰਦੇ ਹੈਗੇ ਆ, ਉਹਨਾਂ ਨੂੰ ਪਤਾ ਵੀ ਕੀ ਚੀਜ਼ ਦਾ ਵਾਹ ਪਿਆ ਉਹਨਾਂ ਨਾਲ। ਗਰੁੱਪਾਂ ਵਿੱਚ ਤਾਂ ਊਈਂ ਫਾੜ ਆਈ ਜਾਂਦੇ ਹੈਗੇ ਵੀ ਆਹ ਏਲੀਅਨ ਆ ਗਿਆ ਜੀ, ਆਹ ਆ ਗਿਆ, ਉਹ ਆ ਗਿਆ। ਇੱਕ ਉਹ ਤਿੰਨ ਲੱਤਾਂ ਜਿਹੇ ਵਾਲੇ ਦੀ ਫੋਟੋ ਵਾਇਰਲ ਕਰ ਛੱਡੀ ਹੈ ਤੇ ਜਾਂ ਜਿਹੜੇ
ਸਾਡੇ ਪਿੰਡ ਲੰਗੂਰ ਦੀ ਪਾਈ ਬੈਠੇ ਸੀ ਨਾ ਕੱਲ ਗਰੁੱਪ 'ਚ।
ਨਹੀਂ ਲੰਗੂਰ ਵੀ ਆਇਆ ਹੋਇਆ, ਲੰਗੂਰ ਵੀ ਸੀਗਾ।
ਲੰਗੂਰ ਆਦਾ ਕੁਛ ਨਹੀਂ ਗਿਆ।
ਲੰਗੂਰ ਕੋਠਿਆਂ ਦੇ ਵਿੱਚ ਆਹ ਕੋਟ ਭਾਈ ਤੇ ਇੱਧਰ ਚੋਟੀਆਂ ਵਾਲੇ ਪਾਸੇ ਲੰਗੂਰ ਫਿਰਦਾ ਰਿਹਾ। ਉਹ ਤਾਂ ਐਂ ਬਣਾਈ ਗਿਆ ਵੀ ਲੰਗੂਰ ਦਾ ਅਟੈਕ ਹੀ ਹੈ ਕਿਤੇ, ਪਰ ਲੰਗੂਰ ਦੀ ਪੈੜ ਜਿਹੜੀ ਆਪਣੇ ਹੱਥਾਂ ਵਰਗੀ ਹੁੰਦੀ ਆ, ਪਤਾ ਆਪਾਂ ਨੂੰ ਪਤਾ ਹੀ ਹੈਗਾ। ਉਹ ਜਿਹੜੀ ਪੈੜ ਉਹ ਆਮ ਕੁੱਤੇ ਦੇ ਪੈਰ ਵਰਗੀ ਵੱਡੀ ਪੈੜ ਹੈਗੀ ਉਹ।
ਤੇ ਯਾਰ ਬਾਈ ਇੱਕ ਗੱਲ ਹੁੰਦਾ, ਕਈ ਨਾ ਬੰਦਿਆਂ ਦੇ ਵਿੱਚ ਕਹਾਵਤ ਆਉਂਦੀ ਸਾਡੇ ਪਿੰਡਾਂ 'ਚ, ਕਹਿੰਦੇ ਵੀ ਹਰੇਕ ਵਾਰੀ ਗੱਲ ਡਾਉਣੀ ਹੁੰਦੀ ਆ ਵੀ ਲਲਾਰੀ ਦਾ ਰੰਗ ਨਹੀਂ ਚੜਦਾ, ਕੋਈ ਲਲਾਰੀ ਗੱਲ ਉਡਾ ਦਿੰਦੇ ਆ ਵੀ ਰੰਗ ਚੜਨ ਲੱਗ ਜਾਣਾ। ਇਹ ਪਹਿਲੀ ਵਾਰੀ ਉੱਡੀ ਹੈ ਤੇ ਪਹਿਲਾਂ ਵੀ ਗੱਲਾਂ ਬਾਈ ਉੱਡੀਆਂ ਤੁਸੀਂ?
ਨਹੀਂ ਨਹੀਂ, ਇਨਸੀਡੈਂਟ ਹੀ ਪਹਿਲਾਂ ਇਹ।
ਨਹੀਂ, ਸਾਡੇ ਸੋਚ ਤਾਂ ਪਹਿਲੀ ਵਾਰੀ ਆ, ਸਾਡੀ ਉਮਰ 'ਚ ਦੇਖਿਆ ਜੀ।
ਅੱਛਾ, ਤੁਹਾਡੇ ਪਹਿਲੀ ਵਾਰੀ ਇਹ ਇਧਰਲੇ ਪਾਸੇ ਆਇਆ।
ਅਸੀਂ ਤਾਂ ਪਹਿਲੀ ਵਾਰ ਸੁਣਿਆ। ਜੇ ਹਾਂ, ਜੇ ਪਾਸੇ ਪਾਸੇ ਹੱਡ ਬੀਤੀ ਕਹਿੰਦਾ ਹੋਈ ਤਾਂ ਪਤਾ ਨਹੀਂ ਆਪਾਂ ਨੂੰ, ਸਾਡੇ ਨਾਲ ਤਾਂ ਪਹਿਲੀ ਵਾਰ ਹੱਡ ਬੀਤੀ ਹੈ।
ਸੋ ਹੁਣ ਤੁਹਾਡੇ ਕਿਹੜੇ ਕਿਹੜੇ ਪਿੰਡਾਂ 'ਚ ਫਿਰਦਾ ਇਹ? ਮਤਲਬ ਪਿੱਸੀਆਣਾ,
ਕਿਲੀ ਪਿੱਛੇ ਆਣਾ ਹੈ, ਕਿਲੀ ਪਿੱਛੇ ਆਣਾ ਹੈ।
ਕਿਲੀ ਦੇ ਪਿੱਸੀਆਣਾ ਆ ਹਵਾਈ ਅੱਡੇ ਦੇ ਨਾਲ ਨਾਲ।
ਹਾਂਜੀ ਹਾਂ,
ਤੇ ਅੱਜ ਫਿਰ ਜੰਗਲੀ ਵਿਭਾਗ ਦੀਆਂ ਟੀਮਾਂ ਆਈਆਂ ਬਾਈ?
ਟੀਮ ਤਾਂ ਉਦੋਂ ਹੀ ਫਿਰਦੀ ਇੱਥੇ ਜੀ।
ਕਿੰਨੇ ਦਿਨਾਂ ਦੀ ਗੱਲ ਹੈ ਇਹ? ਕਿੰਨੇ ਕਿੰਨੇ ਦਿਨ ਹੋ ਗਿਆ ਇਹ?
ਇਹ ਸ਼ਨੀਵਾਰ ਦੀ ਗੱਲ ਆ ਮਗਰਲੇ ਦੀ, ਅੱਜ 7 ਦਿਨ ਹੋ ਗਏ।
ਹਾਂ,
5-6 ਦਿਨ ਹੋ ਗਏ ਉਹ ਟੀਮ ਫਿਰਦੀ ਨੂੰ ਇੱਥੇ।
ਮਤਲਬ ਕਿ 7 ਦਿਨ ਹੋ ਗਏ ਜਿਹੜਾ ਉਹ ਜੰਗਲੀ ਜਾਨਵਰ ਤੁਹਾਡੇ ਪਿੰਡ ਦੇ ਵਿੱਚ ਹੀ ਹੈ,
ਟੀਮ ਫਿਰ 6 ਦਿਨ ਹੋ ਗਏ।
ਹਾਂ, ਇੱਥੇ ਫਿਰਦੇ।
ਹਾਂਜੀ ਹਾਂਜੀ।
ਨਾ ਕਿਸੇ ਨੇ ਰੋਟੀ ਪੁੱਛੇ ਨਾ ਪਾਣੀ ਪੁੱਛੇ, ਉਹਨੂੰ ਵਿਚਾਰੇ ਨੂੰ ਭਾਲਦੇ ਫਿਰਦੇ ਹੋ
ਨਹੀਂ ਦੇਖੋ, ਮਜ਼ਾਕ ਨਾਲ ਤਾਂ ਮਜ਼ਾਕ ਰਹਿ ਗਿਆ, ਠੀਕ ਹੈ।
ਜੀ।
ਜੇ ਸੀਰੀਅਸ ਨੋਟ ਤੇ ਗੱਲ ਕਰੀਏ, ਇਹ ਹੈ ਤਾਂ ਵਾਕਈ ਵਾਈਲਡ ਐਨੀਮਲ ਹੈਗਾ ਤੇ ਸਭ ਨੂੰ ਹੀ ਆਪਦਾ ਸੇਫਟੀ ਦਾ ਜਿਹੜਾ ਮੈਜਰ ਰੱਖਣਾ ਪੈਣਾ ਹੈਗਾ ਵੀ ਆਪਦਾ ਜੋ ਵੀ ਹੈਗਾ ਤੁਰੇ ਫਿਰਦੇ ਹੈਗੇ, ਪਰ ਆਪਦੇ ਸੇਫਟੀ ਨੂੰ ਫਸਟ ਲੈ ਕੇ ਤੁਰੇ ਫਿਰਦੇ।
ਤੁਹਾਡੇ ਫਿਰ ਪਿੰਡ ਦੇ ਵਿੱਚ ਮੰਨ ਲਾ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਬਾਈ,
ਰਾਤ ਨੂੰ ਬਾਈ ਜੀ ਕੋਈ ਬਾਹਰ ਨਹੀਂ ਨਿਕਲਦਾਗਾ ਰਾਤ ਨੂੰ,
ਪੂਰਾ ਹੀ ਡਰ ਦਾ ਮਾਹੌਲ।
ਰਾਤ ਨੂੰ ਕੋਈ ਨਹੀਂ ਬਾਹਰ ਨਿਕਲਦਾ ਹੈ
ਨਹੀਂ, ਇਨਫੈਕਟ ਜਿਵੇਂ ਪਹਿਲਾਂ ਹੁੰਦਾ ਸੀਗਾ ਵੀ ਆਪਣੇ ਜਿਹੜੇ ਮੁੰਡੇ ਹੈਗੇ ਆ ਇਕੱਠੇ ਹੋ ਕੇ ਖੜ ਜਾਂਦੇ ਸੀਗੇ,
ਬਹੁਤ ਡਰ ਕੇ।
ਜੀ।
ਉਹ ਬੰਦ ਹੋ ਚੁੱਕਿਆ ਹੁਣ। ਤੇ ਜਿਹੜੇ ਅਵਾਰਾ ਕੁੱਤੇ ਸੀ ਉਹ ਵੀ ਨਹੀਂ ਰਾਤ ਨੂੰ ਹੁਣ ਨਿਕਲਦੇ ਹੈਗੇ। ਮਤਲਬ ਸਾਰਾ ਕੁਛ ਹੀ ਇੱਕ ਤਰ੍ਹਾਂ ਦਾ ਲੋਕਡਾਊਨ ਹੀ ਲੱਗਿਆ ਹੋਇਆ ਸਾਡੇ ਪਿੰਡ 'ਚ ਤਾਂ ਹੁਣ।
ਅੱਛਾ, ਅਵਾਰਾ ਕੁੱਤੇ ਵੀ ਸਿਆਣੇ ਹੋ ਗਏ ਉਹਨੂੰ ਦੇਖ ਕੇ।
ਉਹ ਵੀ ਨਹੀਂ ਬਾਹਰ ਨਿਕਲਦੇ ਹੁਣ।
ਕੁੱਤਿਆਂ ਨੂੰ ਬਹੁਤ ਤਜਰਬਾ ਆਇਆ ਉਹਨੇ।
ਚਲੋ ਵੈਸੇ ਮੈਂ ਬਾਈ ਦੇ ਗੱਲ ਆ, ਮੈਂ ਮਜ਼ਾਕੀਆ ਲਹਿਜੇ 'ਚ ਪੁੱਛ ਰਿਹਾ ਸੀ, ਪਰ ਗੱਲ ਇਹ ਆ ਵੀ ਜਿਹਦੇ ਜਿਸ ਤਣ ਲਾ ਕੇ ਸੋਈ ਜਾਣੇ ਕੌਣ ਜਾਣੇ ਪਰਾਈ ਹੈ ਨਾ, ਜਿੱਦੇ ਮੇਰੇ ਗਲ ਪਿਆ ਉਹਦੇ ਮੈਂ ਪੁੱਛੂੰ, ਉਹਦੇ ਤੁਸੀਂ ਪੁੱਛ। ਪਰ ਗੱਲ ਇਹ ਆ ਵੀ ਫਿਲਹਾਲ ਜਿਹੜੀ ਗੱਲ ਜਿਹੜੀ ਸਾਨੂੰ ਲੱਗਦੀ ਸੀ ਕਿ ਯਾਰ ਵੈਸੇ ਇਹ ਗੱਲਾਂ ਬਣੀਆਂ ਵੀਆਂ, ਕੋਈ ਨਾ ਕੋਈ ਮਾੜੀ ਮੋਟੀ ਚੀਜ਼ ਹੋਣੀ, ਐਡਾ ਕੁਛ ਨਹੀਂ, ਪਰ ਇਹਨਾਂ ਤੋਂ ਪੁੱਛੋ ਜਿਨ੍ਹਾਂ ਦੇ ਸਾਹ ਸੁੱਤੇ ਪਏ ਆ। ਇਹ ਪਿੱਸੀਆਂ ਵਾਲੇ ਤਾਂ ਕਹਿੰਦੇ ਵੀ ਸਾਡੇ ਰਾਤ ਨੂੰ ਕੁੱਤੇ ਵੀ ਬਾਹਰ ਨਿਕਲੋਂ ਹਟ ਕੇ, ਬੰਦਿਆਂ ਨੂੰ ਤਾਂ ਨਿਕਲਣਾ ਹੀ ਗਈ ਹੈ ਹਨਾ। ਤੇ ਤੜਕੇ ਜਿਹੜੀਆਂ ਬੀਬੀਆਂ ਸਿੱਧੀਆਂ ਉੱਠ ਕੇ ਰੂੜੀ ਤੇ ਗੋਹਾ ਮਤਲਬ ਬੱਠਲ ਸੁੱਟਣ ਜਾਂਦੀਆਂ ਸੀ ਗੋਹੇ ਦਾ।
ਉਹ ਸਦਿਆਂ ਵਾਲਾ ਜਿਹੜਾ ਵਰਕਾ ਹੀ ਪਾਟ ਗਿਆ ਸਾਰਿਆਂ ਦਾ ਹੁਣ।
ਅੱਛਾ
ਹੁਣ ਤਾਂ ਮਤਲਬ ਜਿਹੜੀ ਸਦਿਆਂ ਸਾਰਿਆਂ ਦੀ ਹੁੰਦੀ 6 ਵਜੇ ਤੋਂ ਬਾਅਦ ਹੈ।
ਅੱਛਾ, ਦਿਨ ਚੜ੍ਹਦਾ ਤੇ ਫੇਰ ਜਿਹੜਾ ਹੈਗਾ ਚੱਲਦਾ ਹੈ,
ਹਾਂ, ਫੇਰ ਹੀ ਚੱਲਦਾ ਕੰਮ, ਉਦੋਂ ਪਹਿਲਾਂ ਕੋਈ ਨਹੀਂ ਉੱਠਦਾ ਨਾ।
ਤੇ ਗੁਰੂ ਘਰ ਫਿਰ ਸਵੇਰੇ ਮੱਥਾ ਟੇਕਣ ਵਾਲਾ
ਇਕੱਲਾ ਪਾਠੀ ਹੀ ਪ੍ਰਕਾਸ਼ ਕਰ ਰਿਹਾ ਮੇਰੇ ਹਿਸਾਬ ਨਾਲ ਤਾਂ ਹੁਣ, ਕਿਉਂਕਿ ਜਿਹੜੇ ਮੱਥੇ ਟੇਕਣ ਵਾਲੇ ਵੀ ਉਹ ਵੀ ਲੇਟ ਹੀ ਜਾ ਰਹੇ ਆ ਹੁਣ ਤਾਂ।
ਲੇਟ ਹੀ ਜਾ ਰਿਹਾ। ਮੰਨ ਲਗੇ ਬਾਈ ਸਾਰੀਆਂ ਟਾਈਮਿੰਗਾਂ ਇੱਥੇ ਲੇਟ ਹੋ ਚੁੱਕੀਆਂ ਸੀਰੀਅਸਲੀ। ਇਹ ਹੈਗਾ ਪਿੱਸੀਆਣਾ ਪਿੰਡ ਆ, ਪਿੱਸੀਆਣਾ ਹਵਾਈ ਅੱਡਾ ਸਾਰੇ ਜਾਣਦੇ ਆ ਵੈਸੇ, ਉਹ ਤੋਂ ਬਿਨਾਂ ਬਠਿੰਡੇ ਦਾ ਜਿਹੜਾ ਹਵਾਈ ਅੱਡਾ ਜਿਹੜਾ ਵਿਰਕ ਕਲਾਂ ਪਿੰਡ ਦੇ ਵਿੱਚ, ਉਹ ਵੀ ਇੱਥੇ ਸਥਿਤ ਹੈ। ਮੰਨ ਕੇ ਇੱਧਰਲੇ ਪਾਸੇ ਜਿਹੜਾ ਇੰਨੀ ਹਾਈ ਸਿਕਿਉਰਿਟੀ ਹੈ, ਕਿਉਂਕਿ ਇੱਥੇ ਫੌਜੀ ਫਿਰਦੇ ਹੀ ਰਹਿੰਦੇ ਆ ਹਨਾ ਆਸੇ ਪਾਸੇ ਆਪਣੇ ਦਾ, ਖਾਸ ਕਰਕੇ ਜ਼ਿਆਦਾ ਸਿਕਿਉਰਿਟੀ, ਸਭ ਤੋਂ ਜ਼ਿਆਦਾ ਸਿਕਿਉਰਿਟੀ ਵਾਲੇ ਪਿੰਡ ਦੇ ਵਿੱਚ ਆ ਕੇ ਲੈਪੜ ਨੇ ਜਿਹੜਾ ਹੈਗਾ ਮੱਲ ਮਾਰੀ ਹੈ ਇੱਕ ਤਰ੍ਹਾਂ ਦਾ ਕਹਿ ਸਕਦੇ ਹਨਾ।
ਹਾਂਜੀ ਹਾਂ, ਕਹਿ ਸਕਦੇ ਹੈਗੇ।
ਬਾਕੀ ਉਦੋਂ ਦੀ ਪੈਟਰੋਲਿੰਗ ਲਗਾਤਾਰ ਚੱਲੀ ਜਾਂਦੀ ਪੁਲਿਸ ਵਾਲਿਆਂ ਦੀ, ਰਾਤ ਨੂੰ 10 ਵਜੇ ਪੈਟਰੋਲ ਕਰਦੀ ਕਰਦੇ ਆ ਉਹ।
ਦਿਸਿਆ ਕਿਸੇ ਨੂੰ ਨਹੀਂ ਮੱਲਾ?
ਨਹੀਂ, ਮੈਂ ਦਿਸਿਆ ਤਾਂ ਹੁਣ ਐ ਹਾਂ, ਨੇਰੇ 'ਚ ਕੀ ਦਿਸਣਾ ਹੈਗਾ ਬਾਅਦ ਜੀ ਸੀਸੀਟੀਵੀ ਫੁਟੇਜ,
ਉਹ ਜਿਨ੍ਹਾਂ ਦੇ ਹਮਲੇ ਤੋਂ ਬਿਨਾਂ ਮੈਂ ਕਹਿੰਦਾ।
ਹਮਲੇ 4-5 ਹਮਲੇ ਕਰ ਗਿਆ ਇੱਥੇ।
ਸੀਸੀਟੀਵੀ ਦੇ ਵਿੱਚ ਜਿਹੜੇ ਮਾੜਾ ਮੋਟਾ ਕੈਪਚਰ ਹੋਇਆ ਬਸ ਉਹੀ ਹੈ, ਉਹ ਅੱਖਾਂ ਦੇ ਸਾਹਮਣੇ ਕਿਸੇ ਦੇ ਵੀ ਨਹੀਂ ਆਇਆ ਹਜੇ ਉਹ।
ਸੋ ਸੀਸੀਟੀ ਕੈਮਰੇ ਦੇ ਵਿੱਚ ਚੱਲਦਾ ਰਹਿੰਦਾ, ਪਰ ਜਿਹੜਾ ਹੈਗਾ ਇਹ ਜੰਗਲੀ ਜਾਨਵਰ ਆ। ਕਿੱਥੋਂ ਤੁਹਾਡੇ ਨੇੜੇ ਬਾਈ ਕਿਤੇ ਕੋਈ ਜੰਗਲ ਪੈਂਦਾ ਹੈ?
ਸਾਡੇ ਜੰਗਲ ਦੇ ਨੇੜੇ ਇਕੱਲਾ ਬੀੜ ਹੀ ਆ ਵਹਿਮਣ ਦਾ ਬਠਿੰਡੇ ਕੋਲੇ, ਬਸ ਅਸੀਂ ਤਾਂ ਕਹਿੰਦੇ ਬੀੜ ਚੋਂ ਨਿਕਲਿਆ।
ਬਾ ਉਹੀ ਵਾਈਲਡ ਲਾਈਫ ਸੈਂਚੁਰੀ ਕਹਿ ਲਓ ਜਾਂ ਜ਼ੂ ਕਹਿ ਲਓ, ਜਾਂ ਜ਼ੂ ਕਹਿ ਲਓ, ਬਾ ਉਹੀ ਹੈ ਬਾ, ਆਪਣੇ ਹੋਰ ਤੇੜੇ ਤੇੜੇ ਤਾਂ ਜੰਗਲ ਹੈ ਹੀ ਨਹੀਂ ਹੈ ਵੱਡਾ।
ਤਾਂ ਹੋ ਸਕਦਾ ਹਾਂਜੀ ਉਹ ਮੈਂ ਵੀ ਤੁਸੀਂ ਕਹਿ ਸਕਦੇ ਵੀ ਉੱਥੋਂ ਭਾਵੇਂ ਕੋਈ ਆਜ਼ਾਦ ਹੋ ਗਿਆ।
ਜੰਗਲ ਹੈ ਨਹੀਂ ਹੋਰ ਕੋਈ।
ਨਹੀਂ, ਆਪਾਂ ਤਾਂ ਕਿਉਂ ਆਖੀਏ ਵੀ ਉੱਥੋਂ ਆਜ਼ਾਦ ਹੋਇਆ, ਪਰ ਜੰਗਲ ਆਪਣੇ ਉਹੀ ਹੈ ਕਿਹੜਾ, ਹੋਰ ਕੋਈ ਹੈ ਨਹੀਂਗਾ।
ਵੈਸੇ ਦੇਖ ਲਓ ਵੀ ਹੁਣ ਤਾਂ ਯਾਰ ਜਿਹੜਾ ਹੈਗਾ ਥਾਲ ਵਰਗੀਆਂ ਜ਼ਮੀਨਾਂ ਬਣਾਤੀਆਂ, ਸਾਰੇ ਪਾਸੇ ਸੜਕਾਂ ਛੁੜਕਾਂ ਨਿਕਲਿਆ, ਜੰਗਲ ਦਾ ਪੰਜਾਬ 'ਚ ਕਿਤੇ ਹੈ ਨਹੀਂ। ਪਰ ਇੱਥੇ ਜਿਹੜਾ ਬਠਿੰਡੇ ਦੇ ਨੇੜੇ ਜਿਹੜਾ ਹੈਗਾ ਬੀੜ ਤਲਾਬ ਕਹਿੰਦੇ ਸਾਡੇ ਇੱਕ ਪਿੰਡ, ਉੱਥੇ ਜੰਗਲ ਹੈਗਾ। ਹੋ ਸਕਦਾ ਉਹ ਸੈਂਚਰੀ 'ਚੋਂ ਜਿਹੜਾ ਹੈਗਾ ਇਹ ਜਾਨਵਰ ਬਾਹਰ ਆਇਆ ਜਾਂ ਕਿਵੇਂ ਆਇਆ, ਉਹ ਤਾਂ ਰੱਬ ਜਾਣਦਾ। ਪਰ ਫਿਲਹਾਲ ਦੀ ਘੜੀ ਇਹ ਹੈ ਵੀ ਭਿੱਸੀਆਂ ਨੇ ਨਾ ਤਾਂ ਹੱਥ ਨੇ ਕੋਈ ਬੰਦਾ ਨਿਕਲਦਾ, ਨਾ ਕੁੱਤੇ ਨਿਕਲਦੇ ਆ, ਤੇ ਲੋਕ ਇਹ ਆਪਾਂ ਭਾਵੇਂ ਲਹਿਜੇ ਮਜ਼ਾਕੀਆ ਕਰੀਏ, ਪਰ ਇਹਨਾਂ ਦੇ ਸਾਹ ਸੁੱਤੇ ਪਏ ਆ।